ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਹੱਥੋਂ ਪਾਈ। ਆਹ ਦੇਖੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ, ਆਹ ਦੇਖੋ ਜੀ, ਤਸਵੀਰਾਂ 'ਚ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੱਥੋਂ ਪਾਈ ਹੋ ਗਈ। ਇੱਧਰ ਦੇਖੋ ਤੁਸੀਂ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਇੱਧਰ ਦੇਖੋ, ਆਹ ਦੇਖੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਕਿ ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਜਿਹੜੀ ਕਿ PB 12 Q 9963 Deepu ਦੀ ਗੱਡੀ ਦੇ ਵਿੱਚ ਆਪਸ ਦੇ ਵਿੱਚ। ਦੱਸੋ ਹੋਇਆ ਕੀ ਤੁਹਾਡੇ ਨਾਲ? ਇੱਧਰ ਦੱਸੋ, ਆਪਣੀ ਗੱਲ ਦੱਸੋ, ਕੀ ਹੋਇਆ?
ਭਾਈ, ਗੱਡੀ ਖੜੀ ਇੱਥੇ।
ਹਾਂ।
ਅਸੀਂ ਆ ਰਹੇ ਤੇ ਹੁੰਦੇ ਤੇ ਕੋਈ ਪਰਚੇ ਵਾਲਾ ਮੋਹਰੇ ਨਹੀਂ ਖੜਿਆ ਤਾਂ।
ਹਾਂ।